ਬਾਦ ਜਵਾਨੀ ਦੀ ਹਾਰ ਹੋਈ ਹੈ ਨੇਕੀ ਤੇ ਨਿਮਰਤਾ ਦੀ ਜਿੱਤ ਹੋਈ ਹੈ ਸੋ ਸმოਚਾ ਡੇਰਾ ਬਾਬਾ ਨਾਨਕ ਦੇ ਉਹਨਾਂ ਸੂਝਵਾਨ ਵੋਟਰਾਂ ਦਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਜਿਨ੍ਹਾਂ ਨੇ ਅੱਜ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਸਮਰਥਨ ਦੇ ਕੇ ਲਗਭਗ 6000 ਵੋਟ ਦੇ ਕਰੀਬ 6000 ਵੋਟ ਦੇ ਕਰੀਬ ਜਿਹੜਾ ਆ ਉਹ ਅੰਤਤ ਨਾਲ ਇਹ ਸੀਟ ਗੁਰਦੀਪ ਰੰਧਾਵਾ ਜੀ ਨੇ ਜਿੱਤੀ ਆ ਤੋਂ ਸਭ ਤੋਂ ਪਹਿਲਾਂ ਗੁਰਦੀਪ ਰੰਧਾਵਾ ਜੀ ਉਹਨਾਂ ਦੇ ਪਰਿਵਾਰ ਨੂੰ ਉਨ੍ਹਾਂ ਦੇ ਸਮਰਥਕਾਂ ਨੂੰ ਤੇ ਉਨ੍ਹਾਂ ਦੇ ਵੋਟਰਾਂ ਨੂੰ ਬਹੁਤ ਬਹੁਤ ਮੁਬਾਰਕਾਂ ਔਰ ਸ੍ਰੀ ਅਰਵਿੰਦ ਕੇਜਰੀਵਾਲ ਜੀ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਠੀਕ ਹੈ ਡਾਕਟਰ ਸੰਦੀਪ ਆਰਟਿਕ ਜੀ ਔਰ ਰਾਜਵ ਚੱਡਾ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਤੇ ਮੈਂ ਸਮਝਦਾ ਕਿ ਜਿਹੜਾ ਇੱਕ ਬਾਬਾ ਬਿਨਾਨ ਕਰਨ ਦੇ ਤਰ੍ਹਾਂ ਇੱਕ ਮੈਂ ਸਮਝਦਾ ਵੀ ਗੁੰਡਾਰਾਸ ਇੱਕ ਵੰਦ ਜਵਾਨੀ ਔਰ ਹੰਕਾਰ ਜਿਸ ਤਰ੍ਹਾਂ ਸਿਰ ਚੜ ਕੇ ਬੋਲਦਾ ਸੀਗਾ ਉਹਨਾਂ ਸਿਆਸੀ ਲੋਕਾਂ ਦੇ ਮੈਂ ਸਮਝਦਾ ਕਿ ਬਾਬੇ ਨਾਨਕ ਦੀ ਇਤਿਹਾਸਿਕ ਧਰਤੀ ਤੋਂ ਜਿਹੜਾ ਇੱਕ ਸੰਦੇਸ਼ ਆਇਆ ਕਮੈਂਡਡ ਆਇਆ ਉਹ ਉਹਨਾਂ ਨੂੰ ਸਿੱਖਣਾ ਚਾਹੀਦਾ ਔਰ ਜਿਸ ਤਰ੍ਹਾਂ ਲੋਕਾਂ ਨੂੰ ਉਹਨਾਂ ਦੇ ਮੂੰਹ ਤੇ ਚੰਡ ਮਾਰੀ ਆ ਮੈਂ ਸਮਝਦਾ ਕਿ ਐਸੇ ਸਿਆਸਤਦਾਨ ਜਿਹੜੇ ਲੋਕਾਂ ਨੂੰ ਪਿਆਰਾਂ ਚ ਰੋਂਦੜ ਦਾ ਐਟੀਟਿਊਡ ਰੱਖਦੇ ਆ ਜਿਹੜਾ ਸਾਹਮਣੇ ਜਿਹੜਾ ਸਾਹਮਣੇ ਲੋਕ ਕਾ ਮਤਲਬ ਕਿੜੀਆਂ ਵਰਗੇ ਆ ਉਹਨਾਂ ਨੇ ਬਹੁਤ ਵੱਡਾ ਸਬਕ ਆ ਸੋ ਆਮ ਆਦਮੀ ਪਾਰਟੀ ਨੂੰ ਕਿੰਨੋ ਸੀਟਾਂ ਜਿੱਤਣ ਤੋਂ ਬਾਅਦ ਇੱਕ ਬਹੁਤ ਵੱਡਾ ਵੱਲ ਜਿਹੜਾ ਪਿਆਰ ਆ ਪੰਜਾਬ ਦੇ ਲੋਕਾਂ ਤੋਂ ਮਿਲਿਆ ਤੁਹਾਡਾ ਮੀਡੀਆ ਕਰਮੀਆਂ ਦਾ ਬਹੁਤ ਸ਼ੁਕਰੀਆ ਤੁਸੀਂ ਬੜਾ ਅੱਛਾ ਇਹਨੂੰ ਕਵਰ ਕੀਤਾ ਔਰ ਤੁਹਾਡੇ ਚੈਨਲ ਨੂੰ ਦੇਖ ਰਹੇ ਸਾਰੇ ਦਰਸ਼ਕਾਂ ਨੂੰ ਉਹਨਾਂ ਦਾ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਉਹਨਾਂ ਨੂੰ ਮੁਬਾਰਕਾਂ ਸ਼ੇਅਰ ਕਰਦੇ ਆ ਸੋ ਲਾਜ਼ਮੀ ਤੌਰ ਤੇ ਜੇ ਗੁਰਦਾਸਪੁਰ ਪਾਰਲੀਮੈਂਟ ਦੀ ਹਲਕੇ ਦੇ ਅੰਦਰ ਮਾਝੀ ਦੇ ਅੰਦਰ ਆਮ ਆਦਮੀ ਪਾਰਟੀ ਨੂੰ ਬਹੁਤ ਵੱਡਾ ਇੱਕ ਭਲ ਮਿਲਿਆ ਇਹ ਸੀਟ ਨੂੰ ਮਾਝੇ ਇਸ ਸੀਟ ਨੂੰ ਮਾਝੇ ਦੇ ਵਿੱਚ ਕਾਂਗਰਸ ਦੇ ਕਿਲੇ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਰਿਹਾ ਪਰ ਅੱਜ ਦੀ ਜਿੱਤ ਜਿਹੜੀ ਆ ਉਹ ਕਿਸ ਤਰੀਕੇ ਦੇ ਨਾਲ ਜਿਹੜੇ ਲੋਕਾਂ ਨੇ ਵੋਟਾਂ ਪਾਈਆਂ ਜਾਂ ਉਹਨਾਂ ਦੀ ਜਿੱਤ ਹੈ ਜਾਂ ਕਿਹੜੇ ਕਿਹੜੇ ਫੈਕਟਰ ਜਿਹੜੇ ਰਹੇ ਜਿਹਦੇ ਤੇ ਲੋਕਾਂ ਨੇ ਇਸ ਵਾਰ ਆਵਾਦਵੀ ਪਾਰਟੀ ਵਾਲੇ ਪਾਸੇ ਆਪਣਾ ਜਿਹੜਾ ਝੁਕਾਓ ਰੱਖਿਆ ਨਹੀਂ ਲਾਜ਼ਮੀ ਤੌਰ ਤੇ ਜਿਹੜਾ ਮਾਨਜਗ ਮੋਕਮਨ ਤੇ ਸਰਦਾਰ ਭਗਵੰਤ ਸਨਮਾਨ ਜੀ ਦੀ ਵਾਅਦੇ ਵਿੱਚ ਜਿਹੜਾ ਗੁੱਡ ਗਵਰਨਸ ਹੈ ਜਿਹੜੀ ਪੰਜਾਬ ਦੇ ਲੋਕਾਂ ਨੂੰ ਪਿਛਲੇ 30 ਮਹੀਨਿਆਂ ਦੇ ਦੌਰਾਨ ਮਿਲੀ ਹੈ ਚਾਹੇ ਉਹ ਬਿਜਲੀ ਬਿੱਲਾਂ ਦੀ ਮਾਫੀ ਦਾ ਸਵਾਲ ਹੋਵੇ ਚਾਹੇ 48000 ਸਰਕਾਰੀ ਨੌਕਰੀਆਂ ਦਾ ਸਵਾਲ ਹੋਵੇ ਆਮ ਆਦਮੀ ਕਲੀਨ ਕਾਰਡ ਜਿਵੇਂ ਲੋਕਾਂ ਨੂੰ ਟੈਸਟ ਫ੍ਰੀ ਹੁੰਦੇ ਆ ਦਵਾਈਆਂ ਫ੍ਰੀ ਮਿਲਦੀਆਂ ਨੇ ਔਰ ਜਿਹੜੀ ਸਾਡੀ ਸੜਕ ਸੁਰੱਖਿਆ ਫੋਰਸ ਹੈ ਬਹੁਤ ਸਾਰੇ ਐਸੇ ਕੰਮ ਨੇ ਟੋਲ ਪਲਾਜ਼ਾ ਦਾ ਬੰਦ ਕਰਾਣਾ ਸੋ ਮੈਂ ਸਮਝਦਾ ਵੀ ਇਹ ਵੀ ਲੋਕਾਂ ਨੇ ਪ੍ਰਵਾਨ ਕੀਤਾ ਸੋ ਦੂਸਰੇ ਪਾਸੇ ਜਿਹੜਾ ਇਹ ਲੋਕ ਸਮਝਦੇ ਸਨ ਕਿ ਸਾਇਦ ਵੋਟਾਂ 'ਚ ਜਿੱਤਣਾ ਤੇ ਵੋਟਾਂ 'ਚ ਖੜਨਾ ਉਹਨਾਂ ਦਾ ਕੋਈ ਫੰਡਾਮੈਂਟਲ ਰਾਈਟ ਹੈਗਾ ਆ ਇਥੇ ਵੀ ਪਤਾ ਲੱਗਦਾ ਆ ਕਿ ਪੰਜਾਬ ਦੇ ਲੋਕ ਜਦੋਂ ਆਪਣਾ ਸੁਰੈਮਣ ਜਗਾਉਂਦੇ ਆ ਪਰ ਵੱਡੇ ਵੱਡੇ ਕਿਲੇ ਠਾਠੇ ਦੀ ਹੁੰਦੇ ਆ ਮੈਂ ਸਮਝਦਾ ਕਿ ਉਸ ਸਿਆਸਤ ਨੂੰ ਉਸ ਵਿਚਾਰ ਨੂੰ ਉਸ ਸਮਝ ਨੂੰ ਅੱਜ ਬਲ ਮਿਲਿਆ ਆ ਜਿਹੜੀ ਲੋਕਾਂ ਦੇ ਪੱਖ ਦੀ ਆ ਜਿਹੜਾ ਲੋਕਾਂ ਦਾ ਕਲਿਆਣ ਜਿਹੜਾ ਕਰਨਾ ਚਾਹੁੰਦਾ ਸੁਖਿੰਦਰ ਸਿੰਘ ਦਾਵਾ ਕਿਨੇ ਵੀ ਗੈਂਗਸਟਰ ਦਾ ਸਾਰਾ ਜਿਹੜਾ ਲਿਆ ਗਿਆ ਉਹਦੇ ਦੇ ਜਿੱਤੋ ਹੀ ਆ ਜੀ ਸੁਖਿੰਦਰ ਸਿੰਘ ਦਾਵਾ ਦੇਖੋ ਗੱਲ ਇਹ ਆ ਵੀ ਤੁਸੀਂ ਬਹੁਤ ਸੂਝਵਾਨ ਹੋ ਸਾਡੇ ਨਾਲ ਧੰਨਵਾਦ ਪਤਾ ਇਹ ਜਮਾਤ ਕਿੰਨੇ ਪਾਲੀਆ ਗੈਂਗਸਟਰਾਂ ਨੇ ਸਭ ਨੂੰ ਪਤਾ ਪੰਜਾਬ ਚ ਡਰੱਗਸ ਕੌਣ ਲੈ ਕੇ ਆਇਆ ਸਭ ਨੂੰ ਪਤਾ ਸੋ ਜਿਸ ਤਰ੍ਹਾਂ ਮਾਨਜੋਗ ਮੁੱਖ ਮੰਤਰੀ ਕਹਿੰਦੇ ਆ ਨਾ ਵੀ ਰੱਬ ਜਦੋਂ ਵੀ ਮਾਰਦਾ ਆ ਉਹ ਮਤ ਮਾਰਦਾ ਆ ਸੋ ਇਹਨਾਂ ਦੀ ਮਤ ਮਰੀ ਹੋਈ ਹੈ ਹੁਣ ਮਤ ਪੰਜਾਬ ਦੇ ਲੂਟ ਕਾਣੇ ਲਿਆ ਰਿਹਾ ਇਹਨਾਂ ਨੂੰ ਪਤਾ ਲੱਗ ਜਾਊਗਾ ਵੀ ਤੁਸੀਂ ਕਿੱਧਰ ਖੜੇ